ਫਲਾਣੇ ਬੰਦੇ ਨੇ ਮੇਰੇ ਨਾਲ ਗਲਤ ਕੀਤਾ, ਅੱਜ ਫਲਾਣੇ ਬੰਦੇ ਕਰਕੇ ਮੇਰੀ ਤਰੱਕੀ ਨਹੀਂ ਹੋਈ, ਫਲਾਣੇ ਨੇ ਜਾਦੂ ਕੀਤਾ, ਤੰਤਰ ਕੀਤਾ, ਮੰਤਰ ਕੀਤਾ, ਟੋਟਕੇ ਕੀਤੇ, ਮੇਰੇ ਘਰ ਦਾ ਜਿਹੜਾ ਹੈ ਉਹ ਨਾਸ ਕਰ ਦਿੱਤਾ, ਜਿਸ ਕਾਰਨ ਮੇਰੇ ਘਰ ਦੇ ਜਿਹੜੇ ਜੀ ਨੇ, ਪਰਿਵਾਰ ਦੇ ਮੈਂਬਰ ਨੇ, ਉਹਨਾਂ ਦੇ ਵਿੱਚ ਤਣਾਅ ਰਹਿੰਦਾ ਹੈ, ਆਪਸੀ ਕਲੇਸ਼ ਰਹਿੰਦਾ ਹੈ। ਬੜੇ ਇਹੋ ਜਿਹੇ ਕਾਰਨ ਜੇ ਇਨਸਾਨ ਚਾਹਵੇ ਤਾਂ ਜੇ ਉਸ ਨੂੰ ਪੁੱਛਿਆ ਜਾਵੇ ਨਾ, ਤੇ ਅਨੇਕਾਂ ਕਾਰਨ ਜਿਹੜਾ ਇਨਸਾਨ ਉਹ ਬਿਆਨ ਕਰਦਾ ਹੈ। ਮਹਾਰਾਜ ਜੀ ਕਹਿੰਦੇ ਨੇ ਵੀ ਇਸ ਇਨਸਾਨ ਦੀ ਦੌੜ ਪਰਿਵਾਰ, ਨਾਤੇ, ਰਿਸ਼ਤੇਦਾਰ, ਜ਼ਮੀਨ, ਜਾਇਦਾਦ, ਨੌਕਰੀ, ਸ਼ੋਹਰਤ, ਇੱਜ਼ਤ, ਇਹਨਾਂ ਦੇ ਆਲੇ ਦੁਆਲੇ ਇਨਸਾਨ ਘੁੰਮਦਾ ਹੈ। ਪਿਆਰ ਦੇ ਆਲੇ ਦੁਆਲੇ ਇਨਸਾਨ ਘੁੰਮਦਾ ਹੈ, ਮੁਹੱਬਤ ਦੇ ਆਲੇ ਦੁਆਲੇ ਇਨਸਾਨ ਘੁੰਮਦਾ ਹੈ। ਨਫ਼ਰਤ, ਕ੍ਰੋਧ, ਈਰਸ਼ਾ, ਜਾਤ ਪਾਤ, ਛੂਆ ਛਾਤ, ਇਹਨਾਂ ਦੇ ਆਲੇ ਦੁਆਲੇ ਇਨਸਾਨ ਘੁੰਮਦਾ ਹੈ। ਭਾਗਾਂ ਵਾਲਿਓ, ਮਾਰਗ ਮੋਤੀ ਬਿਥਰੇ, ਪਰ ਜੀਵਨ ਨੂੰ ਪਾਰ ਲੰਘਾਉਣ ਵਾਲੇ ਰਸਤੇ ਦੇ ਵਿੱਚ ਜਿਹੜੇ ਰਾਹ ਦੇ ਉੱਤੇ ਤੁਰ ਕੇ ਅਸੀਂ ਪਰਮੇਸ਼ਵਰ ਨੂੰ ਪਾ ਸਕਦੇ ਨੇ, ਉਸ ਰਾਹ ਦੇ ਉੱਤੇ ਤੁਰਨ ਲਈ ਕੋਈ।